ਮੰਗ ਸਾਡੀ ਜੀ, ਅਸੀਂ ਕੇਂਦਰ ਸਰਕਾਰ ਦੇ ਮੁਲਾਜ਼ਮ ਆ। ਸਾਨੂੰ ਸਾਡਾ ਬਹੁਤ ਸ਼ੋਸ਼ਣ ਕੀਤਾ ਜਾ ਰਿਹਾ ਹੈਗਾ। ਲਗਾਤਾਰ ਸਾਡਾ ਚਾਰ ਘੰਟਿਆਂ ਦੀ ਡਿਊਟੀ ਦਾ ਸਮਾਂ ਬਣਾਇਆ ਹੋਇਆ ਹੈਗਾ, ਜਦੋਂ ਕਿ ਅਸੀਂ ਸੱਤ ਅੱਠ ਘੰਟੇ ਤੱਕ ਡਿਊਟੀ ਕਰਦੇ ਹਾਂ। ਅੰਗਰੇਜ਼ਾਂ ਦੇ ਸਮੇਂ ਦਾ ਸੈੱਟ ਕੀਤਾ ਹੋਇਆ ਮਹਿਕਮਾ, ਗੁਲਾਮੀ ਦਾ ਰਾਜ ਸੀ ਉਦੋਂ, ਪਰ ਸਾਨੂੰ ਅਸੀਂ ਵੀ ਆਜ਼ਾਦੀ ਤੋਂ ਬਾਅਦ ਸਾਡੀ ਆਜ਼ਾਦੀ ਆ ਜਾਊ, ਪਰ ਸਾਨੂੰ ਆਜ਼ਾਦੀ ਨਹੀਂ ਆਈ, ਸਾਡਾ ਕਾਨੂੰਨ ਨਹੀਂ ਬਦਲਿਆ ਗਿਆ। ਸਾਨੂੰ ਚਾਰ ਘੰਟਿਆਂ ਦੇ ਵਿੱਚ ਹੀ ਰੱਖਿਆ ਗਿਆ, ਅਸੀਂ ਅੱਠ ਘੰਟੇ ਤੱਕ ਡਿਊਟੀ ਕਰਦੇ ਹਾਂ। ਪਹਿਲਾਂ ਇੱਕ ਅੰਤਰਦੇਸ਼ੀ ਪੱਤਰ ਹੁੰਦਾ ਸੀ, ਅਨਪੜ੍ਹ ਲੋਕ ਹੁੰਦੇ ਸੀ, ਇੰਨਾ ਕੋਈ ਕੰਮ ਨਹੀਂ ਹੁੰਦਾ ਸੀ, ਉਦੋਂ ਅਸੀਂ ਨਾਲ ਸਹਾਇਕ ਕੰਮ ਵੀ ਕਰ ਲੈਂਦੇ ਸੀਗੇ। ਹੁਣ ਅਸੀਂ ਥੋੜ੍ਹੀ ਥੋੜ੍ਹੀ ਤਨਖਾਹ ਤੇ ਸਾਰਾ ਦਿਨ ਮਹਿਕਮੇ ਦੇ ਕੰਮ ਕਰਦੇ ਰਹਿੰਦੇ ਹਾਂ, ਕਿਉਂਕਿ ਬਹੁਤ ਜ਼ਿਆਦਾ ਜ਼ਿੰਮੇਵਾਰੀਆਂ ਵੱਧ ਗਈਆਂ। ਬੈਂਕ ਦਾ ਪਹਿਲਾਂ ਖਾਤਾ ਨਹੀਂ ਸੀ ਕਿਸੇ ਦਾ ਹੁੰਦਾ, ਹੁਣ ਇੱਕ ਜਣੇ ਦੇ ਦਸ ਦਸ ਖਾਤੇ ਹੁੰਦੇ ਆ। ਪਹਿਲਾਂ ਪੜ੍ਹਦੀ ਵੀ ਇੰਨੀ ਜਨਰੇਸ਼ਨ ਨਹੀਂ ਸੀ, ਹੁਣ ਹਰ ਬੱਚਾ ਪੜ੍ਹ ਰਿਹਾ ਹੈਗਾ। ਸਾਰੇ ਕਾਗਜ਼ ਪੱਤਰ ਜਿਹੜੇ ਨੇ ਸਾਡੇ ਰਾਹੀਂ ਆ ਰਹੇ ਨੇਗੇ। ਸਾਨੂੰ ਸਰਕਾਰ ਰੀੜ੍ਹ ਦੀ ਹੱਡੀ ਕਹਿੰਦੀ ਆ, ਪਰ ਰੀੜ੍ਹ ਦੀ ਹੱਡੀ ਸਮਝਦੀ ਨਹੀਂ ਹੈਗੀ। ਇਸ ਕਰਕੇ ਸਾਡੀਆਂ ਮੰਗਾਂ ਨੇਗੀਆਂ ਵੀ ਜਿਹੜੀ ਸਾਡੀ ਗ੍ਰੈਚੁਇਟੀ ਹੈ, ਸਾਨੂੰ ਜਦੋਂ ਮੈਂ ਹੁਣ ਉਨਤਾਲੀ ਚਾਲੀ ਸਾਲ ਦੀ ਸਰਵਿਸ ਅਗਸਤ 'ਚ ਰਿਟਾਇਰ ਹੋ ਜਾਊਂਗੀ ਪੂਰੀ ਕਰਕੇ, ਮੈਨੂੰ ਸਿਰਫ ਦੋ ਲੱਖ ਦਸ ਹਜ਼ਾਰ ਰੁਪਏ ਦੇ ਕੇ ਗਵਰਨਮੈਂਟ ਘਰੇ ਭੇਜ ਦੂਗੀ। ਸਾਨੂੰ ਇਹ ਵੀ ਜਿਹੜੀ ਸਾਡੀ ਗ੍ਰੈਚੁਇਟੀ ਡੇਢ ਲੱਖ ਰੁਪਏ ਇਹਨਾਂ ਨੇ ਕਿਹਾ, ਉਹ ਪੰਜ ਲੱਖ ਰੁਪਏ ਕਰਨੀ ਚਾਹੀਦੀ ਹੈ। ਗਰੁੱਪ ਇੰਸ਼ੋਰੈਂਸ ਜਿਹੜਾ ਸਾਡੇ ਪਰਿਵਾਰ ਦਾ ਨਾਲ ਇਲਾਜ ਦਾ ਜਿਹੜਾ ਬੀਮਾ ਕਰਿਆ ਇਹਨਾਂ ਨੇ, ਪੰਜਾਹ ਹਜ਼ਾਰ ਹੀ ਹੈ ਉਹਦਾ ਸਿਰਫ ਰਕਮ, ਉਹ ਵੀ ਅਸੀਂ ਚਾਹੁੰਦੇ ਹਾਂ ਵੀ ਪੰਜ ਲੱਖ ਰੁਪਏ ਹੋਣੀ ਚਾਹੀਦੀ ਹੈ। ਇੱਕ ਸੌ ਅੱਸੀ ਦਿਨਾਂ ਦੀ ਛੁੱਟੀਆਂ ਜੇਕਰ ਅਸੀਂ ਨਹੀਂ ਲੈਂਦੇ ਤਾਂ ਉਹ ਸਾਨੂੰ ਰਿਟਾਇਰਮੈਂਟ ਵੇਲੇ ਉਹਦੀ ਪੇਮੈਂਟ ਮਿਲਣੀ ਚਾਹੀਦੀ ਹੈ। ਸਾਡੇ ਜਿਹੜੇ ਮਤਲਬ ਕੰਮ ਕਮਿਸ਼ਨ ਤੇ ਕਰਾਏ ਜਾਂਦੇ ਆ ਸਾਡੇ ਤੋਂ, ਸਾਨੂੰ ਕਮਿਸ਼ਨ ਤੇ ਨਾ ਕਰਾਏ ਜਾਣ, ਉਹ ਸਾਨੂੰ ਸਾਡਾ ਸਮਾਂ ਵਧਾਇਆ ਜਾਵੇ ਡਿਊਟੀ ਦਾ। ਰਿਕਾਰਡ ਦੇ ਵਿੱਚ ਡਿਊਟੀ ਅਸੀਂ ਕਰਦੇ ਬਹੁਤ ਆ, ਰਿਕਾਰਡ 'ਚ ਸਾਨੂੰ ਸਿਰਫ ਚਾਰ ਘੰਟੇ ਜਾਂ ਪੰਜ ਘੰਟਿਆਂ ਦੇ ਮੁਲਾਜ਼ਮ ਗਿਣਿਆ ਜਾਂਦਾ। ਅਸੀਂ ਚਾਹੁੰਦੇ ਵੀ ਉਹ ਸਾਡਾ ਸਮਾਂ ਇਨਸੈਂਟਿਵ ਵਾਲਾ ਵੀ ਵਿੱਚ ਗਿਣ ਕੇ ਸਾਨੂੰ ਉਹਦਾ ਸਮਾਂ ਵਧਾਇਆ ਜਾਵੇ ਤੇ ਸਾਨੂੰ ਰੈਗੂਲਰ ਕੀਤਾ ਜਾਵੇ। ਬਹੁਤ ਸਾਰੀਆਂ ਮੰਗਾਂ ਨੇਗੀਆਂ, ਸਾਨੂੰ ਮੈਡੀਕਲ ਸਹੂਲਤ ਦਿੱਤੀ ਜਾਵੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਲਗਾਤਾਰ ਕਮਲੇਸ਼ ਚੰਦਰਾ ਕਮੇਟੀ ਦੀ ਰਿਪੋਰਟ ਦੇ ਵਿੱਚ ਉਹਨਾਂ ਨੇ ਮੰਨਿਆ ਸੀ, ਜਦੋਂ ਦੋ ਹਜ਼ਾਰ ਅਠਾਰਾਂ ਚ ਇਹਨਾਂ ਨੇ ਰਿਪੋ- ਮਤਲਬ ਕਮੇਟੀ ਉਠਾਈ ਸੀ ਵੀ ਜਿਹੜੇ ਬਾਰਾਂ ਸਾਲ ਦੀ ਸਰਵਿਸ ਕਰ ਚੁੱਕੇ ਜੀਡੀਐਸ ਪੇਂਡੂ ਡਾਕ ਕਰਮਚਾਰੀ ਨੇਗੇ, ਉਹਨਾਂ ਨੂੰ ਇੱਕ ਇੰਕਰੀਮੈਂਟ, ਜਿਹੜੇ ਚੌਵੀ ਸਾਲ ਦੀ ਸਰਵਿਸ ਕਰ ਚੁੱਕੇ ਉਹਨਾਂ ਨੂੰ ਦੋ, ਜਿਹੜੇ ਛੱਤੀ ਸਾਲ ਦੀ ਸਰਵਿਸ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਤਿੰਨ ਲਾਭ ਮਹਿਕਮਾ ਦੇਵੇ। ਪਰ ਇਹਨਾਂ ਨੇ ਮੰਨ ਕੇ ਵੀ ਉਹ ਮੰਗ ਲਾਗੂ ਨਹੀਂ ਕੀਤੀ ਹੈਗੀ। ਅਸੀਂ ਲਗਾਤਾਰ ਮ- ਸਰਕਾਰਾਂ ਨੂੰ ਛੋਟੇ ਮ- ਧਰਨੇ ਲਾ ਕੇ, ਸੰਕੇਤਕ ਧਰਨੇ ਲਾ ਲਾ ਕੇ, ਨੋਟਿਸ ਦੇ ਕੇ ਲਗਾਤਾਰ ਦੇਖ ਲਿਆ। ਹੁਣ ਅਸੀਂ ਅ, ਨੱਕੋ ਨੱਕ ਹਾਰ ਗਏ ਹਾਂ, ਸਾਡੇ ਸਬਰ ਨੂੰ ਇਹਨਾਂ ਨੇ ਅਜਮਾਇਆ। ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਜਾਣਾ ਸਾਡੀ ਮਜਬੂਰੀ ਹੋ ਗਈ ਹੈ।
ਕਿੰਨਾ ਕੰਮ ਪ੍ਰਭਾਵਿਤ ਹੋ ਰਿਹਾ?
ਸਾਰੇ ਕੰਮ ਪ੍ਰਭਾਵਿਤ ਹੋ ਰਹੇ ਆ ਜੀ। ਜੋ ਵੀ ਚੀਜ਼ ਸ਼ਹਿਰਾਂ ਦੇ ਦਫ਼ਤਰ, ਜਿੰਨੇ ਵੀ ਸ਼ਹਿਰਾਂ ਦੇ ਦਫ਼ਤਰ ਨੇ, ਮੰਨ ਲਓ ਜਿਹੜੇ ਐਸਐਸ ਬੋਰਡ ਵਾਲੇ ਪੜ੍ਹਨ ਵਾਲੇ ਬੱਚੇ ਨੇ, ਸਾਰੇ ਕਾਗਜ਼ ਸਾਡੇ ਰਾਹੀਂ ਪੜ੍ਹਾਈ ਵਾਲੇ ਬੱਚਿਆਂ ਦੇ ਜਾਂਦੇ ਆ। ਯੂਨੀਵਰਸਿਟੀਆਂ ਵਾਲੇ ਸਾਰੇ ਕਾਗਜ਼ ਸਾਡੇ ਰਾਹੀਂ ਜਾਂਦੇ ਆ। ਜਿੰਨੀਆਂ ਵੀ ਬੈਂਕਾਂ ਨੇਗੀਆਂ, ਬੈਂਕ ਪਿੰਡਾਂ ਦੇ ਲੋਕ ਸਾਰੀਆਂ ਬੈਂਕਾਂ ਦੇ ਇੱਕ ਇੱਕ ਬੰਦੇ ਦੇ ਦਸ ਦਸ ਖਾਤੇ ਨੇ, ਉਹਦੇ ਨਾਲ ਰਿਲੇਟਡ ਜਿੰਨੇ ਵੀ ਕਾਗਜ਼ ਨੇ, ਚੈੱਕ ਬੁੱਕ ਹੈ, ਏਟੀਐਮ ਕਾਰਡ ਹੈ, ਜੋ ਵੀ ਪੈਨ ਕਾਰਡ ਨੇ, ਜੋ ਸਾਰੀਆਂ ਚੀਜ਼ਾਂ ਨੇਗੀਆਂ, ਚੈੱਕ ਬੁੱਕ ਜਿਹੜੇ ਪਾਸਬੁੱਕ ਹੈ, ਧੰਨਵਾਦ ਪੱਤਰ ਨੇ, ਜਿਹੜੀਆਂ ਇੰਸ਼ੋਰੈਂਸ ਇੰਨੇ ਸੰਸਥਾਵਾਂ ਨੇਗੀਆਂ, ਜਿੰਨੇ ਵੀ ਉਹ ਕਾਗਜ਼ ਭੇਜਦੀਆਂ ਨੇ ਇੰਸ਼ੋਰੈਂਸ ਵਾਲਿਆਂ ਦੇ, ਉਹ ਵੀ ਸਾਰੇ ਸਾਡੇ ਰਾਹੀਂ ਜਾਂਦੇ ਆ। ਹਰ ਇੱਕ ਪਾਸਪੋਰਟ ਵਗੈਰਾ ਜਿਹੜੇ ਸਾਰੇ ਉਹ ਸਾਡੇ ਰਾਹੀਂ ਡਿਲੀਵਰ ਹੁੰਦੇ ਆ। ਸਾਰਾ ਕੁਝ ਪਿੰਡਾਂ ਦੇ ਵਿੱਚ ਜਿਹੜਾ ਕੁਝ ਜਾਣਾ ਹੈ, ਉਹ ਸਾਡੇ ਤੋਂ ਮਾ- ਪਾਸ ਕਰਾ ਕੇ। ਇਹ ਹੁੰਦਾ ਵੀ ਜੇ ਪਤਾ ਹੀ ਹੋ ਉਹਨਾਂ ਨੂੰ, ਪਿੰਡ ਦੇ ਰਹਿਣ ਵਾਲੇ ਇਹ ਬ੍ਰਾਂਚ ਪੋਸਟ ਮਾਸਟਰ ਨੇ, ਏਬੀਪੀਐਮ ਨੇ, ਬੀਪੀਐਮ ਨੇ, ਇਹਨਾਂ ਨੂੰ ਪਤਾ ਹੀ ਹੋਊਗਾ ਵੀ ਇਹ ਲੋਕ ਉੱਥੇ ਹੈਗੇ ਆ ਕਿ ਹੈ ਨਹੀਂ। ਮਰੇ ਦਾ ਜੰਮੇ ਦਾ ਪ੍ਰਮਾਣ, ਉੱਥੇ ਰਹਿੰਦੇ ਦਾ ਨਾ ਰਹਿੰਦੇ ਦਾ, ਸਾਡੀ ਗਵਾਹੀ ਦੇ ਨਾਲ ਹੀ ਹੁੰਦਾ ਇੱਕ ਤਰ੍ਹਾਂ ਦਾ, ਜਦੋਂ ਅਸੀਂ ਲੈਟਰ ਦੇ ਦਿੰਦੇ ਆ।